ਅੱਜ ਰਾਮ ਨੌਮੀ ਦਾ ਜਿਹੜਾ ਤਿਉਹਾਰ ਹਿੰਦੂਆਂ ਵੱਲੋਂ, ਸਭ ਧਰਮਾਂ ਵੱਲੋਂ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਰਾਜਪੁਰਾ ਦੇ ਸਨਾਤਨ ਧਰਮ ਮੰਦਿਰ ਦੇ ਵਿੱਚ ਖੜੇ ਤੇ ਉੱਥੇ ਹਾਲ ਦਾ ਜਿਹੜਾ ਹੈ ਅਨੇਜਾ ਫੈਮਿਲੀ ਵੱਲੋਂ ਜਿਹੜਾ ਹੈ ਮੂਰਤ ਕੀਤਾ ਗਿਆ ਹੈ। ਕਿਉਂਕਿ ਮੈਂ ਤੁਹਾਨੂੰ ਦ੍ਰਿਸ਼ਯ ਦਿਖਾ ਰਿਹਾ, ਇਹ ਮੇਨ ਐਂਟਰੀ ਹੈਗੀ ਹਾਲ ਦੀ। ਇਹ ਹਾਲ ਪਹਿਲਾਂ ਜਿਹੜਾ ਹੈ ਬੜਾ ਛੋਟਾ ਹੁੰਦਾ ਸੀ ਤੇ ਆਓ ਆਪਾਂ ਹਾਲ ਦੇ ਅੰਦਰ ਚੱਲਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਉਰੇ ਹਵਨ ਯੱਗ ਜਿਹੜਾ ਹੈ ਕੀਤਾ ਗਿਆ ਤੇ ਉਸ ਤੋਂ ਬਾਅਦ ਲੰਗਰ ਦਾ ਵੀ ਜਿਹੜਾ ਹੈ ਪ੍ਰਬੰਧ ਜਿਹੜਾ ਕੀਤਾ ਗਿਆ। ਤੁਸੀਂ
ਦੇਖੋ, ਇਸ ਤਰ੍ਹਾਂ ਹੈ, ਇਹਦੇ 'ਚ ਨਾ ਪੁਰਾਣੇ ਸੰਸਕਾਰ ਜੁੜੇ ਹੋਏ ਸੀ ਕਾਲੜਾ ਪਰਿਵਾਰ ਦੇ ਨਾਲ ਤੇ ਇੱਕ ਮੇਰੇ ਫਾਦਰ ਸਾਹਿਬ ਨੇ ਇੱਥੇ ਕਾਫੀ ਮਿਹਨਤ ਕੀਤੀ। ਅਸੀਂ ਥੋੜ੍ਹੀ ਜਿਹੀ ਮਿਹਨਤ ਕਰਕੇ ਪੂਰੀ ਸਾਡੀ ਸਭਾ ਨੇ, ਸਨਾਤਨ ਧਰਮ ਸਭਾ ਨੇ ਇਸ ਕੰਮ ਨੂੰ ਕੀਤਾ ਤੇ ਦੂਜਾ ਜਿਹੜਾ ਹੈ ਪਬਲਿਕ ਦਾ ਬਹੁਤ ਸਹਿਯੋਗ ਮਿਲਿਆ ਸਾਨੂੰ ਇਹਦੇ 'ਚ। ਪਬਲਿਕ ਕਾਜ਼ ਵਾਸਤੇ ਇਹ ਚੀਜ਼ ਬਣੀ ਹੈ ਤੇ ਸਾਰੀ ਸਭਾ ਦਾ, ਸਾਰੀ ਜਨਤਾ ਦਾ, ਜਿਨ੍ਹਾਂ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ, ਮੈਂ ਸਭ ਦਾ ਧੰਨਵਾਦੀ ਹਾਂ। ਇਸ ਤਰ੍ਹਾਂ ਦੀ ਕਿਰਪਾ ਬਣੀ ਰਹੇ, ਪ੍ਰਭੂ ਤੋਂ ਹੀ ਇੱਛਾ ਕਰਾਂਗੇ।
ਕਿੰਨਾ ਕੁ ਜਿਹੜਾ ਇਹ ਹਾਲ ਏਸੀ ਹੈ ਜੀ?
ਇਹ ਹਾਲ ਏਸੀ ਬਣਨ ਜਾ ਰਿਹਾ, ਏਸੀ ਡਕਟ ਫਿਟ ਹੋ ਗਈ ਹੈ, ਮਸ਼ੀਨਾਂ ਹਾਲੇ ਫਿਟ ਹੋਣੀ ਹੈ ਇਸ ਤੇ।
ਤੇ ਇਸ ਤੇ ਕਿੰਨਾ ਖਰਚਾ ਆ ਗਿਆ ਜੀ ਹਾਲ?
ਦੇਖੋ, ਖਰਚਾ ਇਸ ਤਰ੍ਹਾਂ ਹੈ, ਜੋ ਸਾਡੇ ਕੋਲ ਫੰਡ ਸੀਗੇ, ਬਾਕੀ ਪਬਲਿਕ ਨੇ ਪੂਰਾ ਸਹਿਯੋਗ ਦਿੱਤਾ ਹੈ।